ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਪਾਂ ਵੀ ਸਭ ਠੀਕ ਆ ਤੇ ਆਪਾਂ ਚੱਲੇ ਆ ਬਾਬਾ ਸੋਢਲ ਦੇ ਮੇਲੇ ਤੇ, ਤੇ ਤੁਹਾਨੂੰ ਵੀ ਲੈ ਚੱਲਦੇ ਆ, ਤੁਸੀਂ ਵੀ ਦੇਖਿਓ ਬਾਬਾ ਸੋਢਲ ਜੀ ਦਾ ਮੇਲਾ ਕਿੰਨਾ ਭਰਿਆ ਪਿਆ ਆ। ਅਸੀਂ ਰਾਤ ਦੇ ਟਾਈਮ ਗਏ ਸੀ ਕਿਉਂਕਿ ਉੱਥੇ ਭੀੜ ਬਹੁਤ ਆ, ਬਾਈਕ ਦਾ ਕੋਈ ਸਾਧਨ ਨਹੀਂ ਸੀ, ਆਟੋ 'ਚ ਹੀ ਜਾਣਾ ਪੈਣਾ ਸੀ। ਆਟੋ ਵੀ ਪਿੱਛੇ ਖੜ੍ਹੇ ਹੁੰਦੇ ਸੀ, ਅੰਦਰ ਤਾਂ ਸਭ ਬੰਦ ਕੀਤੇ ਸੀ, ਬਾਈਕਾਂ, ਆਟੋ, ਗੱਡੀਆਂ ਕਾਰਾਂ ਸਭ ਬੰਦ ਸੀਗੇ ਕਿਉਂਕਿ ਚਾਰ ਰਸਤੇ ਬਾਬਾ ਸੋਢਲ ਦੇ ਚਾਰੋਂ ਹੀ ਬੰਦ ਕੀਤੇ ਹੋਏ ਸੀ। ਦੁਕਾਨਾਂ, ਬਹੁਤ ਦੁਨੀਆ ਆਈ ਹੋਈ ਪਈ ਹੈ। ਇੱਕ ਦਿਨ ਪਹਿਲਾਂ ਵੀ ਅਸੀਂ ਜਾ ਕੇ ਆਏ ਸੀ, ਉਦੋਂ ਵੀ ਬਹੁਤ ਸੀ, ਹੁਣ ਤਾਂ ਜ਼ਿਆਦਾ ਹੀ ਹੋ ਗਈ ਕਿਉਂਕਿ ਹੁਣ ਸਾਰੀਆਂ ਦੁਕਾਨਾਂ ਲੱਗ ਗਈਆਂ ਆ। ਅਤੇ ਦੇਖੋ, ਅਸੀਂ ਉਤਰ ਗਏ ਸੀ ਆਟੋ 'ਚ ਫਾਟਕ ਵਾਲੀ ਸਾਈਡ, ਜਿਹੜੀ ਜਲੰਧਰ 'ਚ ਰਹਿੰਦੇ ਆ, ਜੇ ਮੇਰੇ ਵਲੋਗ ਦੇਖਦੇ ਹੋਵੋਗੇ ਉਹਨਾਂ ਨੂੰ ਪਤਾ ਹੋਣਾ, ਸੋਢਲ ਫਾਟਕ, ਉੱਧਰ 'ਚ ਅਸੀਂ ਜਾ ਰਹੇ ਸੀ ਅਤੇ ਦੁਕਾਨਾਂ ਸਾਰੀਆਂ ਲੱਗ ਚੁੱਕੀਆਂ ਸੀਗੀਆਂ ਹੈ। ਅਤੇ ਦੇਖੋ ਟੈਡੀ ਬੀਅਰ, ਹਰ ਇੱਕ ਚੀਜ਼ ਦੀ ਦੁਕਾਨ ਲੱਗੀ ਹੋਈ ਸੀਗੀ। ਕੋਈ ਵੀ ਕੋਈ ਵੀ ਚੀਜ਼ ਸੀ ਲੈ ਸਕਦੇ ਹੋ, ਚਾਹੇ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਆ ਲੈ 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 ਲੈ, ਰੀਵਾ ਰੋਣ ਲੱਗ ਪਈ ਸੀ। ਅਤੇ ਬਸ ਭਾਵੁਕ ਨੂੰ ਫਿਰ ਚਾਹੀਦੇ ਹੁੰਦੇ ਝੂਲੇ। ਛੋਟਾ ਜਿਹਾ ਬੈਗ ਲੈ ਆਂਦਾ ਸੀਗਾ ਰੀਵਾ ਦੇ ਕੱਪੜੇ ਵਗੈਰਾ, ਕੱਪੜੇ, ਬੋਟਲ ਦੁੱਧ ਦੀ ਔਰ ਵਾਈਪਸ, ਡਾਈਪਰ, ਕਿਉਂਕਿ ਦੇਖੋ ਛੋਟਾ ਬੱਚਾ ਆ, ਫਿਰ ਇਹ ਚੀਜ਼ਾਂ ਤਾਂ ਹੁਣ ਚਾਹੀਦੀਆਂ ਹੁੰਦੀਆਂ ਨਾ ਨਾਲ, ਅਸੀਂ ਹਮੇਸ਼ਾ ਰੱਖਦੇ ਹਾਂ ਨਾਲ, ਕੀ ਪਤਾ ਕਿਹੜੇ ਵੇਲੇ ਲੋੜ ਪੈ ਜਾਵੇ। ਅਤੇ ਇੱਥੇ ਨਾ ਅਸੀਂ ਗਰਾਊਂਡ ਸੀ, ਇਹ ਸਕੂਲ ਦਾ ਗਰਾਊਂਡ ਆ ਬਹੁਤ ਵੱਡਾ, ਅਤੇ ਇੱਥੇ ਝੂਲੇ ਲੱਗੇ ਹੋਏ ਸੀ ਅਤੇ ਬਸ ਭਾਵੁਕ ਕਹਿੰਦਾ ਸੀ ਮੈਂ ਝੂਟੇ ਲੈਣੇ ਆ ਇੱਥੇ। ਅਤੇ ਦੇਖੋ ਹਰ ਇੱਕ ਚੰਡੋ ਚੰਡੋਲ ਲੱਗਿਆ ਸੀ, ਕਿਸ਼ਤੀ, ਭੂਤ ਬੰਗਲਾ ਵੀ ਸੀਗਾ ਇੱਥੇ ਅਤੇ ਹੋਰ ਵੀ ਬਾਕੀ ਸਾਰੇ ਝੂਲੇ ਸੀਗੇ। ਬਹੁਤ ਜ਼ਿਆਦਾ ਭੀੜ ਸੀਗੀ ਇੱਥੇ ਵੀ। ਅੱਗੇ ਅੱਗੇ ਭੀੜ ਵੱਧਦੀ ਆ, ਹਰ ਇੱਕ ਦਿਨ 'ਚ ਭੀੜ ਵੱਧਦੀ ਸੀਗੀ। ਅਤੇ ਦੇਖੋ ਕਿੱਡਾ ਵੱਡਾ ਚੰਡੋਲ ਲੱਗਾ। ਦੇਖ ਕੇ ਨਾ ਮੈਂ ਇੱਦਾਂ ਬਿਲਕੁਲ ਕੋਲ ਖੜ੍ਹੀ ਸੀ ਚੰਡੋਲ ਦੇ, ਅਤੇ ਜਦੋਂ ਘੁੰਮਦਾ ਸੀ ਦੇਖ ਕੇ ਮੈਨੂੰ ਚੱਕਰ ਆਉਂਦੇ ਸੀਗੇ, ਅਤੇ ਜਿਹੜੇ ਬੈਠੇ ਹੋਣੇ ਉਹਨਾਂ ਦਾ ਕੀ ਹਾਲ ਹੋਣਾ ਨਾ। ਮੈਂ ਵੀ ਫਸਟ ਟਾਈਮ ਇੱਕ ਵਾਰੀ ਲਏ ਸੀਗੇ ਝੂਟੇ ਅਤੇ ਮੁੜ ਕੇ ਮੈਂ ਕਦੀ ਝੂਟੇ ਨਹੀਂ ਲਏ ਹੈਗੇ ਇਸ ਗੋਲ ਵਾਲੇ ਝੂਲੇ 'ਚ, ਕਿਉਂਕਿ ਮੈਨੂੰ ਬਹੁਤ ਡਰ ਲੱਗਦਾ ਹੈ ਵੱਡੇ ਝੂਲਿਆਂ 'ਚ, ਤਾਂ ਕਰਕੇ। ਅਤੇ ਦੇਖੋ ਦੁਨੀਆ ਲਾਈਨ ਲੱਗੀ ਹੋਈ ਸੀਗੀ, ਲਾਈਨ ਲੱਗੀ ਹੋਈ ਸੀਗੀ ਝੂਲੇ 'ਚ, ਟਿਕਟ ਟੁਕਟ ਕਟਵਾਈ ਹੋਈ ਸੀ ਅਤੇ ਉਹਨਾਂ ਨੇ ਬਹਿਣਾ ਸੀ। ਅਤੇ ਬਸ ਭਾਵੁਕ ਫਿਰ ਆਹੀ ਹਮੇਸ਼ਾ ਆਹੀ ਲੈਂਦਾ ਹੈ ਮਿੱਕੀ ਮਾਊਸ ਵਾਲਾ, ਅਤੇ ਇਹ ਇਹਨੇ ਲਿਆ। ਅਤੇ ਉਸ ਤੋਂ ਬਾਅਦ ਫਿਰ ਆਪਾਂ ਗਏ ਅਤੇ ਦੇਖੋ ਉੱਧਰਲੀ ਸਾਈਡ, ਪਰਲੀ ਸਾਈਡ, ਇੱਧਰਲੀ ਸਾਈਡ ਇਹ ਚੰਡੋਲ ਸੀ ਅਤੇ ਪਰਲੀ ਸਾਈਡ ਕਿਸ਼ਤੀ ਵਾਲਾ ਝੂਲਾ ਸੀਗਾ। ਉਹ ਵੀ ਬਹੁਤ ਦੁਨੀਆ ਸੀਗੀ ਕਿਸ਼ਤੀ 'ਚ ਅਤੇ ਚੀਕਾਂ ਮਾਰ ਰਹੇ ਸੀਗੇ। ਮੈਂ ਤਾਂ ਵੋਇਸ ਓਵਰ ਕੀਤੀ ਨਾ, ਅਤੇ ਬਹੁਤ ਜ਼ਿਆਦਾ ਚੀਕਾਂ ਚੀਕ ਚਿਹਾੜਾ ਪੈਂਦਾ ਪਿਆ ਸੀਗਾ, ਕਿਉਂਕਿ ਕਿਉਂਕਿ ਦੇਖੋ ਲੋਕ ਆਉਂਦੇ ਮੇਲੇ 'ਤੇ ਝੂਟੇ ਤਾਂ ਲੈਂਦੇ ਹੀ ਲੈਂਦੇ ਆ ਨਾ, ਤਕਰੀਬਨ ਝੂਲੇ ਤਾਂ ਹੁੰਦੇ ਹੁੰਦੇ ਹਰ ਇੱਕ ਮੇਲੇ 'ਚ। ਅਤੇ ਇੱਥੇ ਵੀ ਤਾਂ ਇਹ 'ਚ ਇਹ ਤਾਂ ਚੰਡੋਲ ਕੁਛ ਜ਼ਿਆਦਾ ਹੀ ਵੱਡਾ ਸੀਗਾ। ਅਤੇ ਦੁਨੀਆ ਬਾਰ-ਬਾਰ ਆ ਰਹੀ ਸੀਗੀ, ਬਹੁਤ ਜ਼ਿਆਦਾ ਭੀੜ ਸੀਗੀ ਇੱਧਰਲੀ ਸਾਈਡ ਹੈ ਨਾ, ਝੂਲੇ ਵਾਲੀ ਸਾਈਡ ਤਾਂ ਭੀੜ ਭੀੜ ਸੀਗੀ, ਕਿਉਂਕਿ ਲੋਕ ਬਹੁਤ ਜ਼ਿਆਦਾ ਝੂਟੇ ਝੂਲੇ, ਛੋਟੇ ਬੱਚੇ, ਫਿਰ ਛੋਟੇ ਬੱਚੇ ਤੁਹਾਨੂੰ ਪਤਾ ਹੀ ਜਿੱਦਾਂ ਕਿ ਜਿੱਦ ਕਰਦੇ, ਉਹਨਾਂ ਨੇ ਤਾਂ ਲੈਣੇ ਹੁੰਦੇ ਆ ਝੂਟੇ। ਅਤੇ ਇੱਥੇ ਇਹਦੇ ਪਾਪਾ ਲੈ ਕੇ ਆ ਗਏ ਪੋਪਕੋਰਨ, ਅਸੀਂ ਪੋਪਕੋਰਨ ਖਾਧੇ ਅਤੇ ਰੀਵਾ ਨੂੰ ਥੋੜ੍ਹਾ ਚਿਰ ਇੱਥੇ ਬਿਠਾ ਤੇ ਖੁਸ਼ ਹੁੰਦੀ ਸੀ। ਪਹਿਲਾਂ ਵੀ ਇਹਨਾਂ ਨੇ ਬਿਠਾਇਆ ਸੀ, ਫਿਰ ਇਹਨੂੰ ਫੜ ਲਿਆ ਗੋਦੀ, ਫਿਰ ਰੋਣ ਲੱਗ ਪਈ ਵੀ ਮੈਨੂੰ ਦੁਬਾਰਾ ਇੱਥੇ ਬਿਠਾਓ, ਫਿਰ ਦੁਬਾਰਾ ਬਿਠਾਇਆ ਇੱਥੇ ਅਤੇ ਖੁਸ਼ ਹੁੰਦੀ ਸੀਗੀ ਕਿਉਂਕਿ ਥੋੜ੍ਹਾ ਸੋਫਟ ਸੋਫਟ ਹੈ ਨਾ ਤਾਂ ਕਰਕੇ। ਅਤੇ ਬਸ ਭਾਵੁਕ ਨੇ ਵੀ ਲੈ ਲਏ, ਭਾਵੁਕ ਨੇ ਲੈ ਲਏ ਅਸੀਂ ਇਹ। ਅਤੇ ਫਿਰ ਆਪਾਂ ਹੁਣ ਚੱਲੇ ਹਾਂ ਇੱਥੋਂ, ਮਤਲਬ ਝੂਲੇ ਵਾਲੇ ਜਿਹੜਾ ਇਹ ਗਰਾਊਂਡ ਇੱਥੋਂ ਚੱਲੇ ਹਾਂ। ਬਾਕੀ ਮੇਲਾ ਤਾਂ ਹਜੇ ਅੱਗੇ ਅੱਗੇ ਦਿਖਾਵਾਂਗੇ ਤੁਹਾਨੂੰ ਦੁਕਾਨਾਂ। ਅਤੇ ਜਿਹੜੇ ਮੇਰੇ ਚੈਨਲ 'ਤੇ ਨਿਊ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਔਰ ਕਮੈਂਟ ਕਰਕੇ ਜ਼ਰੂਰ ਜਾਇਓ ਜਾਇਓ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਭੀੜ ਹੈ ਨਾ ਹਜੇ, ਮਤਲਬ ਅਸੀਂ ਜਲਦੀ ਆ ਗਏ ਥੋੜ੍ਹਾ ਥੋੜ੍ਹੀ। ਨੀਂਦ ਆ ਰਹੀ ਆ, ਫਿਰ ਵੀ ਵੋਇਸ ਓਵਰ ਕਰ ਰਹੀ ਹਾਂ ਕਿਉਂਕਿ ਰਾਤ ਦੀ ਪੂਰਾ ਰਾਤ ਨਹੀਂ ਮੈਂ ਸੁੱਤੀ। ਭੀੜ ਥੋੜ੍ਹੀ ਹੈ ਨਾ ਹਜੇ ਫਿਲਹਾਲ ਘੱਟ ਵਾ, ਅਤੇ ਰਾਤ ਜਿੱਦਾਂ ਜਿੱਦਾਂ ਰਾਤ ਹੋ ਜਾਂਦੀ ਉੱਦਾਂ ਉੱਦਾਂ ਭੀੜ ਵਧੀ ਜਾਂਦੀ ਸੀ, ਕਿਉਂਕਿ ਲੋਕ ਜ਼ਿਆਦਾਤਰ ਰਾਤ ਨੂੰ ਹੀ ਆਉਂਦੇ ਆ। ਦਿਨ ਨੂੰ ਤਾਂ ਧੁੱਪ ਵਗੈਰਾ ਹੁੰਦੀ, ਇੰਨੇ ਲੋਕ ਨਹੀਂ ਆਉਂਦੇ, ਬਟ ਰਾਤ ਨੂੰ ਜ਼ਿਆਦਾ ਆਉਂਦੇ। ਅਤੇ ਦੇਖੋ ਇੱਥੇ ਵੀਹ ਵੀਹ ਦੀ ਸੇਲ, ਦਸ ਦਸ ਦੀ ਸੇਲ, ਕੱਪ ਪਲੇਟਾਂ ਦੇਖੋ, ਕੱਚ ਦੇ ਬਰਤਨ ਵਗੈਰਾ ਸੀ, ਕੱਪ ਬਹੁਤ ਵਧੀਆ ਵਧੀਆ ਸੀ। ਮੈਂ ਵੀ ਕੱਪ ਲਏ ਆ, ਮੈਂ ਮੈਨੂੰ ਪਸੰਦ ਆ ਗਏ ਸੀ ਦੋ ਕੱਪ, ਮੈਂ ਦੋ ਲਏ। ਸੌ ਦੇ ਛੇ ਵੀ ਦਿੰਦੇ ਸੀ ਕਿਤੇ ਥਾਂ 'ਤੇ, ਸੌ ਦੇ ਚਾਰ ਕੱਪ ਆ, ਵੱਡੇ ਵਾਲੇ ਛੇ ਸੀ ਸ਼ਾਇਦ ਸੌ ਦੇ। ਅਤੇ ਫਿਰ ਮੈਂ ਵੀ ਲਿਆ, ਦੇਖੋ ਸੌ ਦੀਆਂ ਹਾਂ ਕੜੇ ਜਿਹੇ ਸੀ, ਸੌ ਸੌ ਦੇ ਸੈੱਟ ਸੀ ਪੂਰੇ ਵੀ। ਇਹ ਕੰਗਣ ਵਗੈਰਾ, ਇਹ ਕੜੇ ਵਾਲੇ ਆ, ਕੜੇ ਸੌ ਦੇ ਸੈੱਟ ਦਿੰਦੇ ਸੀਗੇ ਇਹ। ਅਤੇ ਭਾਂਡਿਆਂ ਦੀਆਂ ਦੁਕਾਨਾਂ, ਹਰ ਇੱਕ ਚੀਜ਼ ਦੀ ਦੁਕਾਨ ਸੀ, ਖਿਡੌਣੇ। ਅਤੇ ਬਸ ਭਾਵੁਕ ਨੂੰ ਵੀ ਕੁਛ ਨਾ ਕੁਛ ਚਾਹੀਦਾ ਹੁੰਦਾ, ਪਾਪਾ ਜੀ ਉਹ ਲੈ ਦਿਓ, ਮੰਮਾ ਜੀ ਉਹ ਲੈ ਦਿਓ, ਆਹ ਲੈ ਦਿਓ, ਬਸ ਅੱਧੇ ਕਰੀ ਜਾਂਦਾ ਸੀ ਅੱਗੇ ਜਾਂਦਾ ਜਾਂਦਾ। ਅਤੇ ਦੇਖੋ ਆ ਨਾ ਜਦੋਂ ਅਸੀਂ ਆਏ ਹਾਂ ਸਾਨੂੰ ਪਤਾ ਨਹੀਂ ਸੀ, ਅਸੀਂ ਕਿਹਾ ਸ਼ਾਇਦ ਬਾਈਕ ਗੱਡੀਆਂ ਲੰਘਦੀਆਂ ਨਹੀਂ ਸੀ, ਪਰ ਐਕਟੀਵਾ ਲੰਘ ਰਹੀ ਸੀਗੀ। ਅਤੇ ਅੱਗੇ ਜਾ ਕੇ ਪਤਾ ਲੱਗਾ ਕਿ ਇਹਨਾਂ ਦਾ ਘਰ ਇੱਧਰਲੀ ਸਾਈਡ ਆ, ਤਾਂ ਕਰਕੇ ਲੋਕ ਇੱਧਰ ਜਿਹੜੇ ਇੱਧਰਲੇ ਆ ਉਹ ਲੰਘ ਰਹੇ ਸੀ। ਅਤੇ ਫਿਰ ਉਸ ਤੋਂ ਬਾਅਦ ਆ ਦੇਖੋ ਭਾਂਡਿਆਂ ਦੀਆਂ ਦੁਕਾਨਾਂ ਵੀ ਸੀਗੀਆਂ। ਹਾਏ, ਅੱਜ ਬਹੁਤ ਜ਼ਿਆਦਾ ਨੀਂਦ ਆ ਰਹੀ ਮੈਨੂੰ। ਅਤੇ ਚਲੋ ਨੀਂਦ ਨੂੰ ਆਪਣੀ ਨੂੰ ਕਰਦੇ ਆ ਸਾਈਡ 'ਤੇ ਅਤੇ ਤੁਹਾਡੇ ਨਾਲ ਕਰਦੇ ਹਾਂ ਗੱਲ। ਅਤੇ ਭਾਂਡਿਆਂ ਦੀ ਦੁਕਾਨਾਂ ਵੀ ਸੀ, ਹਰ ਇੱਕ ਚੀਜ਼ ਦੀ ਦੁਕਾਨ ਸੀਗੀ। ਅਤੇ ਲੋਕ ਬਸ ਸਮਾਨ ਲਈ ਜਾਂਦੇ ਸੀ, ਜਾਈ ਜਾਂਦੇ ਸੀ, ਲਈ ਜਾਂਦੇ ਸੀ, ਜਾਈ ਜਾਂਦੇ ਸੀਗੇ। ਹਾਂ ਹਾਂ, ਲੈ ਲੈ ਲੈ।
ਫਿਰ ਇਸ ਤੋਂ ਬਾਅਦ ਦੇਖੋ, ਅੱਗੇ ਅੱਗੇ ਥੋੜ੍ਹੀ ਭੀੜ ਵੱਧਦੀ ਪਈ ਹੈ। ਇੱਧਰਲੀ ਸਾਈਡ ਇਹ ਆਹ ਸੀਗੀਆਂ ਮਧਾਣੀਆਂ ਮਧੂਣੀਆਂ ਜਿਹੜੀਆਂ ਸੀਗੀਆਂ, ਅਤੇ ਲੋਕ ਕਾਫੀ ਲੋਕ ਸੀਗੇ ਆਏ ਹੋਏ ਆ। ਦੇਖੋ, ਕੱਪ ਪਲੇਟਾਂ, ਇਹ ਕੱਪ ਦੀਆਂ ਸੀਗੇ ਸ਼ੋਪ। ਤੇ ਇੱਥੇ ਵੀ ਮੈਂ ਨਾ ਆਹ ਕਲਰ ਮੈਨੂੰ ਪਸੰਦ ਆਇਆ ਸੀ, ਅਤੇ ਪਹਿਲੀ ਨਜ਼ਰ 'ਚ ਜਿਹੜਾ ਮਤਲਬ ਆ ਜਾਂਦਾ ਨਾ ਕਲਰ ਪਸੰਦ, ਉਹੀ ਆ ਜਾਂਦਾ। ਮੈਨੂੰ ਕਲਰ ਹੀ ਇਹ ਬੜਾ ਵਧੀਆ ਲੱਗਿਆ। ਦੋ ਕੱਪ ਲਏ, ਅੱਸੀਆਂ ਦੇ ਦੋ ਕੱਪ ਸੀ, ਇਹੀ ਸੀਗੇ ਵੈਸੇ ਤਿੰਨ ਸੀ, ਇੱਕ ਉਹ ਪਿਆ, ਪਰ ਮੈਂ ਦੋ ਲਏ ਅਤੇ ਮੈਨੂੰ ਇਹ ਪਸੰਦ ਆ ਗਏ ਸੀਗੇ ਕੱਪ, ਅਤੇ ਇਹ ਵਾਲੇ ਕੱਪ ਲਏ।
ਆ ਜਾਓ।
ਅਤੇ ਤੁਸੀਂ ਮੰਦਰ ਦੇਖਿਆ ਹੀ ਆ ਬਾਹਰੋਂ ਕਿੰਨਾ ਵਧੀਆ ਸਜਾਇਆ ਹੋਇਆ ਸੀ। ਅਤੇ ਹੁਣ ਅਸੀਂ ਆ ਗਏ ਦੂਸਰੀ ਸਾਈਡ ਝੂਲੇ 'ਤੇ। ਇਹ ਵੀ ਝੂਲੇ ਅਲੱਗ ਲੱਗੇ ਹੋਏ, ਮਤਲਬ ਅਲੱਗ ਅਲੱਗ ਥਾਂ 'ਤੇ ਲੱਗੇ ਇੱਦਾਂ ਦੇ ਬਹੁਤ ਜ਼ਿਆਦਾ ਝੂਲੇ ਲੱਗੇ ਹੋਏ ਸੀ। ਦੂਸਰੀ ਸਾਈਡ ਆ ਗਏ ਕਿਉਂਕਿ ਭਾਵੁਕ ਲੱਭ ਰਿਹਾ ਸੀ ਬੋਟ ਵਾਲਾ, ਜਿਹ 'ਚ ਪਾਣੀ, ਮਤਲਬ ਬੋਟ ਚੱਲਦੀ ਹੈ ਪਾਣੀ 'ਚ, ਉਹ ਵਾਲਾ ਲੱਭ ਰਹੇ ਸੀ, ਉਹ ਪਰਲੀ ਸਾਈਡ ਸੀਗੇ। ਅਤੇ ਇੱਥੇ ਭਾਵੁਕ ਦੇ ਪਾਪਾ ਨੇ, ਭਾਵੁਕ ਨੇ ਖਾਧੇ ਗੁਲਾਬ ਜਾਮਣ, ਮੈਂ ਤਾਂ ਖਾਧੇ ਨਹੀਂ, ਇਹਨਾਂ ਨੇ ਖਾਧੇ। ਅਤੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਇਹ ਵਾਲਾ ਜਿਹੜਾ ਬਾਬਾ ਸੋਢਲ ਜੀ ਦਾ ਮੇਲਾ ਨਾ ਬਹੁਤ ਮਸ਼ਹੂਰ ਵਾ, ਬਹੁਤ ਵੱਡਾ ਲੱਗਦਾ ਆ ਇਹ ਮੇਲਾ, ਜਲੰਧਰ 'ਚ ਮਸ਼ਹੂਰ ਮੰਨਿਆ ਜਾਂਦਾ ਬਾਬਾ ਸੋਢਲ ਜੀ ਦਾ ਮੇਲਾ। ਅਤੇ ਹਰ ਸਾਲ ਲੱਗਦਾ, ਹਰ ਸਾਲ ਭੀੜ ਵੱਧਦੀ ਆ, ਘੱਟਦੀ ਨਹੀਂ ਹੈਗੀ। ਅਤੇ ਆਪਾਂ ਰੀਵਾ ਲਈ ਲਈ ਆ ਇਹ ਡੋਲ, ਕਿਉਂਕਿ ਆਪਣੀ ਗੁੜੀਆ ਰਾਣੀ ਲਈ ਨਾ ਕੁਛ ਲਈ ਹੋ ਹੀ ਨਹੀਂ ਸਕਦਾ। ਅਲੱਗ ਅਲੱਗ ਕਲਰ ਸੀਗੇ, ਆਪਾਂ ਡੋਲ ਲਈ ਆ, ਪੰਜਾਹ ਰੁਪਏ ਦੀ ਕਹਿੰਦਾ ਸੀਗਾ ਅਤੇ ਪੰਜਾਹ ਦੀ ਲੈ ਲਈ। ਪਿੰਕ ਕਲਰ ਲਿਆ, ਆਹ ਵਾਲਾ ਲਿਆ ਸੀ ਜਿਹੜਾ ਦਿਖਾ ਰਹੇ ਆ ਭਈਆ।
ਆ ਗਏ ਸੀਗੇ ਮੱਥਾ ਟੇਕ ਕੇ, ਮੱਥਾ ਟੇਕ ਕੇ ਨਹੀਂ, ਮਤਲਬ ਮੇਲਾ ਦੇਖ ਕੇ ਬਾਬਾ ਸੋਢਲ ਤੋਂ। ਬਹੁਤ ਜ਼ਿਆਦਾ ਭੀੜ ਸੀਗੀ ਅਤੇ ਹਜੇ ਤਾਂ ਕੱਲ੍ਹ ਵੀ ਹੋਣੀ, ਪਰਸੋਂ ਨੂੰ ਵੀ ਹੋਣੀ, ਜਦ ਤੱਕ ਦੁਕਾਨਾਂ ਲੱਗੀਆਂ ਉਦ ਤੱਕ ਭੀੜ ਰਹਿਣੀ ਆ। ਅਤੇ ਰੀਵਾ ਲਈ ਅਸੀਂ ਲੈ ਕੇ ਆਂਦਾ ਕੁਛ। ਓਏ ਕਾਕੇ ਲਿਆ ਫੜਾ, ਦਿਖਾ ਬਾਬੂ, ਦਿਖਾ ਦਿਖਾ ਫੜਾ।
ਨਹੀਂ।
ਰੀਵਾ ਲਈ ਅਸੀਂ ਲੈ ਕੇ ਆਂਦੀ ਗੁੱਡੀ, ਪਰ ਇਧਰੋਂ ਬਾਂਹ ਤੋੜ ਲਈ ਆਂਦੀ ਆਂਦੀ ਸਾਰ ਬਾਂਹ ਤੋੜ ਲਈ ਇਧਰੋਂ। ਇਹ ਡੋਰ ਲੈ ਕੇ ਆਂਦੀ ਹੈ ਰੀਵਾ ਲਈ।
ਲਾ ਦੋ, ਮੈਂ ਖੇਡਣਾ।
ਤੇ ਮੈਂ ਕੱਪ ਲੈ ਕੇ ਆਂਦੇ ਆ ਦੋ ਵੱਡੇ ਵਾਲੇ।
ਹੈਲੋ, ਅੱਛੇ ਹੋ?
ਚਾਰ ਲੈਣੇ ਸੀ, ਫਿਰ ਚਾਰ ਕਿਨੇ।
ਓ ਆ ਬਹੁਤ
ਮੈਂ ਤੇ ਇਹੀ ਪੀਂਦੇ ਹੁੰਦੇ ਅਸੀਂ ਚਾਹ, ਤੇ ਹੋਰ ਤਾਂ ਕੋਈ ਸਾਡੇ ਘਰ ਪੀਂਦਾ ਨਹੀਂ ਹੈਗਾ ਇੰਨੀ। ਤੇ ਛੋਟੇ ਕੱਪ ਤਾਂ ਹੈਗੇ ਆ, ਵੱਡੇ ਲੈ ਕੇ ਆਂਦੇ। ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਰਾਤ ਦੇ ਸਾਢੇ ਗਿਆਰਾਂ ਹੋ ਗਏ ਆ, ਹੁਣ ਅਸੀਂ ਘਰ ਪਹੁੰਚੇ ਆ। ਤੇ ਆਹ ਇੱਕ ਕੱਪ ਲੈ ਆਂਦੇ ਆ। ਇਹ ਕਲਰ ਮੈਨੂੰ ਬਹੁਤ ਪਿਆਰਾ ਲੱਗਿਆ, ਆਹ ਵਾਲਾ ਗ੍ਰੀਨ ਕਲਰ ਵਾਲੇ ਦੋ ਕੱਪ ਲਿਆਂਦੇ ਆ, ਦੋ ਕੱਪ ਲਿਆਂਦੇ ਆ। ਧੋ ਕੇ ਰੱਖ ਲਏ। ਪਹਿਲਾਂ ਮੈਂ ਆ ਕੇ ਦੇਖਿਆ ਵੀ ਕਿਤੇ ਲੀਕ ਲੂਕ ਤਾਂ ਨਹੀਂ ਕਰਦੇ, ਬਟ ਨਹੀਂ ਕਰਦੇ ਸੀ। ਧੋ ਕੇ ਰੱਖ ਲਏ। ਦੇਖੋ ਬਾਹਰ ਅੰਧੇਰਾ ਕਿੰਨਾ ਹੋਇਆ ਆ। ਤੇ ਹੁਣ ਹੁਣ ਆਪਾਂ ਸੋਵਾਂਗੇ, ਥੱਕ ਹੋ ਗਿਆ ਬਹੁਤ ਜ਼ਿਆਦਾ।
ਮੈਂ ਹੁਣ
ਤੇ ਰੀਵਾ ਰਾਣੀ ਰਾਸਤੇ 'ਚ ਸੁੱਤੀ ਆਈ ਆ, ਦੇਖੋ।
ਹੂੰ ਇਹ ਕੱਪ ਲੱਗੀ।
ਤੇ ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਆ। ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ। Bye bye, good night.